ਤੁਹਾਡੀ ਗੱਲ ਬਿਲਕੁਲ ਸਹੀ ਆ। ਪੰਜਾਬ ਦੇ ਵਿੱਚ ਵੀ ਕਈ ਸੰਸਥਾਵਾਂ ਹੈਗੀਆਂ ਆ, ਈਵਨ ਪੋਲੀਟੀਕਲ ਲੀਡਰਸ ਵੀ ਹੈਗੇ ਆ ਜਿਹੜੇ ਇੰਨੇ ਬਹੁਤ ਪੜ੍ਹੇ ਲਿਖੇ ਨਹੀਂ ਤੇ ਕਿਤੇ ਨਾ ਕਿਤੇ ਇਹ ਨੁਕਸਾਨ ਹੈਗਾ ਆ।
ਨਹੀਂ ਹੈਗੇ ਆ। ਬਿਲਕੁਲ।
ਪੰਜਾਬ ਦੇ ਵਿੱਚ ਮੋਸਟਲੀ ਇੱਕ ਇਹ ਚੀਜ਼ ਦੇਖੀ ਜਾਂਦੀ ਆ, ਜਦੋਂ ਕਿਸੇ ਦੇ ਹੱਥ ਥੋੜ੍ਹੀ ਜਿਹੀ ਪਾਵਰ ਆ ਜਾਂਦੀ ਆ ਜਾਂ ਉਹਦੇ ਥੋੜ੍ਹੇ ਫਾਲੋਅਰਸ ਹੋ ਜਾਂਦੇ ਜਾਂ ਕੋਈ ਸੰਸਥਾ ਦਾ ਮੈਂ ਬਣ ਜਾਂਦਾ ਜਾਂ ਕੁਛ ਵੀ ਹੋ ਜਾਂਦਾ, ਉਹਦੇ ਕੋਲ ਪਾਵਰ ਆ ਜਾਂਦੀ, ਉਹ ਪਾਵਰ ਦਾ ਇਸਤੇਮਾਲ ਬਹੁਤ ਗਲਤ ਤਰੀਕੇ ਦੇ ਨਾਲ ਕਰਦਾ। ਸਮਾਜ ਦੀ ਨਜ਼ਰ ਦੇ ਵਿੱਚ ਉਹ ਕੰਮ ਕਰ ਰਿਹਾ ਸਮਾਜ ਲਈ, ਬਟ ਐਕਚੁਅਲ ਦੇ ਵਿੱਚ ਉਹ ਕੰਮ ਕਰ ਰਿਹਾ ਆਪਣੇ ਲਈ, ਆਪਣੀ ਪਾਵਰ ਲਈ, ਆਪਣਾ ਨਾਮ ਬਣਾਉਣ ਲਈ, ਆਪਣੀ ਪਹਿਚਾਣ ਬਣਾਉਣ ਦੇ ਲਈ। ਤੇ ਇੰਟਰਨਲੀ ਉਹਦੀ ਜਿਹੜੀ ਇੱਕ ਹੁੰਦੀ ਆ, ਏਮ ਹੁੰਦਾ ਆਪਣੇ ਆਪ ਨੂੰ ਅੱਗੇ ਲੈ ਕੇ ਬਟ ਦੁਨੀਆ ਦੇ ਨਜ਼ਰ ਦੇ ਵਿੱਚ ਉਹ ਕੀ ਕਰ ਰਹੇ ਆ ਵੀ ਅਸੀਂ ਸਮਾਜ ਲਈ ਕੰਮ ਕਰ ਰਹੇ ਹਾਂ।
ਅੱਗੇ ਲੈ ਕੇ ਆਉਣਾ।
ਇਹ ਜਿਹੜੀ ਚੀਜ਼ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹਾਈਲਾਈਟ ਆ। ਤੇ ਇਸ ਲਈ ਲੀਡਰਸ਼ਿਪ ਦੇ ਵਿੱਚ ਤੁਸੀਂ ਦੱਸਿਆ ਇੱਕ ਹਾਈਲੀ ਐਜੂਕੇਟਡ ਬੰਦਾ ਜ਼ਰੂਰੀ ਹੋਣਾ ਚਾਹੀਦਾ, ਵਿਦਵਾਨ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ ਹੈ।
ਨੌਲੇਜ ਹੋਣੀ ਚਾਹੀਦੀ ਹੈ।
ਤੇ ਦੂਸਰਾ ਪੁਆਇੰਟ ਇਹ ਆ ਵੀ ਇੱਕ ਇਮੋਸ਼ਨਲੀ ਸਟਰੋਂਗ ਹੋਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਦੇਖਿਆ ਕਿਸੇ ਲੀਡਰ ਨੂੰ ਜਾਂ ਪੰਜਾਬ ਦੇ ਵਿੱਚ ਮੋਸਟਲੀ ਕੋਈ ਸੰਸਥਾ ਦੇ ਆਪਣਾ ਸੀਨੀਅਰ ਨੂੰ ਕੁਝ ਕਹਿ ਦਿੰਦਾ ਜਾਂ ਕੁਝ ਕਰ ਦਿੰਦਾ, ਉਹ ਸੇਮ ਉਦਾਂ ਹੀ ਰਿਪਲਾਈ ਕਰਦਾ ਜਿੱਦਾਂ ਉਹਨੂੰ ਸੁਣਦਾ ਆ।
ਸੁਣਦਾ।
ਉਸਦਾ ਖੁਦ ਤੇ ਐਂਗਰ ਤੇ ਗੁੱਸੇ ਤੇ ਕੰਟਰੋਲ ਨਹੀਂਗਾ।
ਨਹੀਂ ਹੈਗਾ।
ਕਿਉਂਕਿ ਉਹ ਇਮੋਸ਼ਨਲੀ ਵੀਕ ਆ। ਇਮੋਸ਼ਨਲੀ ਸਟਰੋਂਗ ਹੋਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ।
ਜ਼ਰੂਰੀ ਹੈ। ਹਾਂ, ਬਿਲਕੁਲ। ਦੇਖੋ, ਲੀਡਰ ਜਿਹੜੇ ਆ, ਆਮ ਲੋਕਾਂ ਨਾਲੋਂ ਜਿਹੜੇ ਉਹਨਾਂ ਨੂੰ ਲੀਡ ਕਰਨ ਵਾਲੇ ਆ, ਉਹਨਾਂ ਦਾ ਕਿਰਦਾਰ ਆਮ ਲੋਕਾਂ ਨਾਲੋਂ ਚੰਗਾ ਹੋਣਾ ਚਾਹੀਦਾ। ਫੇਰ ਹੀ ਉਹ ਆਮ ਲੋਕਾਂ ਨੂੰ ਲੀਡ ਕਰਨਗੇ।
ਬਿਲਕੁਲ।
ਜੇ ਲੀਡ ਕਰਨ ਵਾਲੇ, ਅਗਵਾਈ ਕਰਨ ਵਾਲੇ ਲੋਕਾਂ ਦਾ ਵੀ ਕਿਰਦਾਰ ਆਮ ਲੋਕਾਂ ਵਰਗਾ ਹੀ ਆ, ਤੇ ਉਹ ਲੀਡ ਕੀ ਕਰਨਗੇ?
ਫਿਰ ਫਰਕ
ਉਹਨਾਂ 'ਚ ਔਰ ਲੀਡਰ 'ਚ ਆਮ ਲੋਕਾਂ 'ਚ ਫਰਕ ਕੀ ਹੋਇਆ? ਲੀਡ ਤਾਂ ਉਹੀ ਲੋਕ ਕਰਨ ਦੇ ਯੋਗ ਬਣਦੇ ਆ ਜਿਨ੍ਹਾਂ ਦੇ ਅੰਦਰ ਕੁਝ ਖਾਸ ਕੁਆਲਿਟੀਆਂ ਆ, ਗੁਣ ਆ, ਜਿਹੜੇ ਆਮ ਲੋਕਾਂ ਦੇ ਅੰਦਰ ਨਹੀਂ ਹੁੰਦੀਆਂ। ਫੇਰ ਹੀ ਉਹ ਲੋਕਾਂ ਨੂੰ ਸੇਧ ਦੇਣ ਦੀ, ਅਗਵਾਈ ਕਰਨ ਦਾ ਕੰਮ ਕਰਦੇ ਆ। ਇਸ ਕਰਕੇ ਲੀਡਰਾਂ ਦੇ ਅੰਦਰ ਇਮਾਨਦਾਰੀ ਔਰ ਐਜੂਕੇਸ਼ਨ, ਇੰਟੈਲੀਜੈਂਸ ਦੇ ਨਾਲ ਨਾਲ, ਜਿੱਦਾਂ ਤੁਸੀਂ ਵੀ ਕਿਹਾ ਵੀ ਇਮੋਸ਼ਨਲ ਇੰਟੈਲੀਜੈਂਸ ਹੋਣਾ, ਉਹਨਾਂ ਦੇ ਅੰਦਰ ਪੇਸ਼ੈਂਸ ਹੋਣਾ, ਲੋਕਾਂ ਨਾਲ ਕਿੱਦਾਂ ਵਿਵਹਾਰ ਕਰਨਾ ਆ, ਕਿੱਦਾਂ ਗੱਲ ਕਰਨੀ ਆ, ਕਿੱਦਾਂ ਲੋਕਾਂ ਨੂੰ ਸੇਧ ਦੇਣੀ ਆ, ਕਿੱਦਾਂ ਆਪਣੇ ਆਪ ਤੇ ਕੰਟਰੋਲ ਰੱਖਣਾ ਆ, ਇਹ ਸਾਰੀਆਂ ਗੱਲਾਂ ਉਹਨਾਂ 'ਚ ਹੋਣੀਆਂ ਚਾਹੀਦੀਆਂ। ਇਸੇ ਕਰਕੇ ਚੰਗੇ ਲੀਡਰ ਬਹੁਤ ਹੀ ਘੱਟ ਹੁੰਦੇ ਆ ਦੁਨੀਆ ਦੇ ਵਿੱਚ। ਸਿਰਫ ਆਪਣੇ ਦੇਸ਼ ਦੀ, ਪੰਜਾਬ ਦੀ ਗੱਲ ਨਹੀਂ, ਦੁਨੀਆ ਦੇ ਵਿੱਚ ਵੀ ਇਹ ਦੇਖਿਆ ਗਿਆ ਕਿ ਚੰਗੇ ਔਰ ਵਧੀਆ ਲੀਡਰ ਹਮੇਸ਼ਾ ਬਹੁਤ ਹੀ ਘੱਟ ਹੁੰਦੇ ਆ ਸਮਾਜ ਦੇ ਵਿੱਚ। ਪਰ ਜਦੋਂ ਚੰਗੇ ਔਰ ਵਧੀਆ ਲੀਡਰ ਮੂਹਰੇ ਆਉਂਦੇ ਆ, ਉਦੋਂ ਹੀ ਉਹ ਕੋਈ ਸਮਾਜ, ਕੋਈ ਦੇਸ਼ ਤਰੱਕੀ ਕਰਦਾ ਆ। ਜਦੋਂ ਗਲਤ ਲੋਕ ਅਗਵਾਈ ਦੇ ਲਈ ਮੂਹਰੇ ਆਉਣ ਲੱਗ ਪੈਂਦੇ ਆ ਜਾਂ ਸਥਾਪਿਤ ਹੋ ਜਾਂਦੇ ਆ, ਉਹ ਫਿਰ ਸਮਾਜ ਦਾ, ਦੇਸ਼ ਦਾ ਹਮੇਸ਼ਾ ਘਾਣ ਹੀ ਕਰਦੇ ਆ। ਔਰ ਮੈਂ ਤਾਂ ਇਹ ਵੀ ਕਹਿ ਰਿਹਾ ਕਿ ਆਪਾਂ ਪਿਛਲੇ 150-200 ਸਾਲ ਦਾ ਇਤਿਹਾਸ ਦੇਖੀਏ ਆਪਣੇ ਦੇਸ਼ ਦਾ, ਜਦੋਂ ਤੋਂ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਸਾਨੂੰ SC BC ਸਮਾਜ ਨੂੰ, ਔਰਤਾਂ ਨੂੰ ਪੜ੍ਹਾਉਣ ਲਿਖਾਉਣ ਦੇ ਅਧਿਕਾਰ ਮਿਲੇ, 2000 ਸਾਲ ਬਾਅਦ ਇਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਮਿਲਣਾ ਸ਼ੁਰੂ ਹੋਇਆ। ਆਪਾਂ ਪਿੱਛੇ ਜਿਹੇ ਫੂਲੇ ਤੇ, ਜੋਤੀਰਾਓ ਫੂਲੇ ਜੀ ਤੇ ਫਿਲਮ ਆਈ ਆ, ਉਹਦੇ ਤੇ ਆਪਾਂ ਇੱਕ ਪੋਡਕਾਸਟ ਵੀ ਕੀਤਾ ਸੀਗਾ। ਤੇ ਉਦੋਂ ਤੋਂ ਲੈ ਕੇ ਜੇ ਆਪਾਂ ਹੁਣ ਤੱਕ ਦੇਖੀਏ ਤੇ ਫੂਲੇ ਜਿਹੜੇ ਆ, ਉਹ ਪਹਿਲੇ ਸੀਗੇ ਜਿਹੜੇ ਸਕੂਲਾਂ 'ਚ ਪੜ੍ਹੇ ਲਿਖੇ, ਜਿਨ੍ਹਾਂ ਨੂੰ ਵੈਸਟਰਨ ਐਜੂਕੇਸ਼ਨ ਮਿਲੀ। ਔਰ ਫਿਰ ਉਹਨਾਂ ਨੇ ਵੱਡੇ ਪੱਧਰ ਤੇ ਲੋਕਾਂ ਨੂੰ ਪੜ੍ਹਾਉਣ ਲਿਖਾਉਣ ਦੀ ਲਹਿਰ ਸ਼ੁਰੂ ਕੀਤੀ। ਉਹ ਜ਼ਿਆਦਾ ਨਹੀਂ ਪੜ੍ਹ ਸਕੇ ਕਿਉਂਕਿ ਉਦੋਂ ਪੜ੍ਹਨ ਲਿਖਣ ਦੇ ਇੰਨੇ ਜ਼ਿਆਦਾ ਮੌਕੇ ਨਹੀਂ ਸੀਗੇ, ਇੰਨੀ ਓਪਰਚੁਨਿਟੀ ਜ਼ਿਆਦਾ ਨਹੀਂ ਸੀ। ਫਿਰ ਵੀ ਉਹ ਆਪਣੇ ਲੈਵਲ ਤੱਕ ਕਾਫੀ ਪੜ੍ਹੇ ਵੀ ਔਰ ਸੈਲਫ ਐਜੂਕੇਸ਼ਨ ਵੀ ਉਹਨਾਂ ਨੇ ਲਈ, ਬਹੁਤ ਸਾਰੀਆਂ ਕਿਤਾਬਾਂ ਆਪ ਵੀ ਪੜ੍ਹੀਆਂ। ਪਰ ਅੱਗੇ ਚੱਲ ਕੇ ਜਦੋਂ ਬਾਬਾ ਸਾਹਿਬ ਅੱਗੇ ਆਏ ਆ, ਫਿਰ ਤੁਸੀਂ ਦੇਖੋ ਉਹਨਾਂ ਨੇ ਕਿਸ ਲੈਵਲ ਤੇ ਜਾ ਕੇ ਸਿੱਖਿਆ ਹਾਸਲ ਕੀਤੀ। ਉਹਨਾਂ ਨੇ ਇੱਕ ਨਹੀਂ, ਦੋ ਦੋ PhDਆਂ, ਉਹ ਵੀ ਦੁਨੀਆ ਦੀਆਂ ਸਭ ਤੋਂ ਵਧੀਆ ਯੂਨੀਵਰਸਿਟੀਆਂ ਦੇ ਵਿੱਚੋਂ ਉਹਨਾਂ ਨੇ ਲਈਆਂ ਔਰ ਫਿਰ ਬਾਰ ਐਟ ਲਾਅ ਕੀਤਾ। ਔਰ ਤੁਸੀਂ ਉਸ ਟਾਈਮ ਦੇ ਲੀਡਰਾਂ ਨੂੰ ਜੇ ਦੇਖੋ ਇੰਡੀਆ ਦੇ ਵਿੱਚ, ਚਾਹੇ ਉਹ ਗਾਂਧੀ ਸੀ, ਨਹਿਰੂ ਸੀ, ਹੋਰ ਵੀ ਬਹੁਤ ਸਾਰੇ ਲੀਡਰ ਸੀ, ਜ਼ਿਆਦਾਤਰ ਉਸ ਸਮੇਂ ਦੇ ਜਿੰਨੇ ਵੀ ਲੀਡਰ ਆ, ਉਹ ਅਮਰੀਕਾ, ਇੰਗਲੈਂਡ ਜਾ ਕੇ ਪੜ੍ਹ ਕੇ ਆਏ ਹੋਏ ਸੀ। ਜੇ ਤੁਸੀਂ ਉਹਨਾਂ ਦੇ ਕੰਪੈਰੀਜ਼ਨ, ਤੁਲਨਾ ਅੱਜ ਦੇ ਸਾਡੇ ਦੇਸ਼ ਦੇ ਵਿੱਚ ਲੀਡਰਾਂ ਨਾਲ ਕਰੋ, ਤੇ ਤੁਹਾਨੂੰ ਲੱਗੂਗਾ ਕਿ ਅੱਜ ਤੋਂ 100 ਸਾਲ ਪਹਿਲਾਂ ਸਾਡੇ ਲੀਡਰ ਜਿੰਨੇ ਜ਼ਿਆਦਾ ਪੜ੍ਹੇ ਲਿਖੇ ਸੀਗੇ, ਉਹਨਾਂ ਦੇ ਮੁਕਾਬਲੇ ਅੱਜ ਦੇ ਸਾਡੇ ਲੀਡਰ ਉਹਨਾਂ ਤੋਂ ਜ਼ਿਆਦਾ ਪੜ੍ਹੇ ਲਿਖੇ ਹੋਣ ਦੀ ਬਜਾਏ ਆਪਾਂ ਪਿੱਛੇ ਆ ਚੁੱਕੇ।
ਪਿੱਛੇ ਆ, ਜਦ ਕਿ ਸਾਨੂੰ ਅੱਗੇ ਹੋਣਾ ਚਾਹੀਦਾ।
ਸਾਨੂੰ ਤਾਂ ਅੱਗੇ ਹੋਣਾ ਚਾਹੀਦਾ। ਜੇ 100 ਸਾਲ ਪਹਿਲਾਂ ਸਾਡੇ ਲੀਡਰ ਦੋ ਦੋ PhDਆਂ ਕਰ ਰਹੇ ਸੀ, ਤੇ ਅੱਜ ਦੇ ਸਾਡੇ ਲੀਡਰਾਂ ਕੋਲ ਤਿੰਨ PhDਆਂ ਹੋਣੀਆਂ ਚਾਹੀਦੀਆਂ।
ਬਿਲਕੁਲ, ਤਿੰਨ ਹੋਣੀਆਂ ਚਾਹੀਦੀਆਂ।
ਕਿਉਂਕਿ ਸਮਾਜ ਨੇ ਤਾਂ ਅੱਗੇ ਇਸੇ ਕਰਕੇ ਜਾਣਾ। ਇੱਥੋਂ ਪਤਾ ਲੱਗਦਾ ਹੈ ਕਿ ਸਾਡਾ ਸਮਾਜ, ਸਾਡਾ ਦੇਸ਼ ਅੱਗੇ ਜਾਣ ਦੀ ਬਜਾਏ ਪਿੱਛੇ ਚਲਾ ਗਿਆ।
ਪਿੱਛੇ ਜਾ ਰਿਹਾ।
ਨਹੀਂ ਤਾਂ ਏਦਾਂ ਕਿੱਦਾਂ ਹੋ ਗਿਆ ਵੀ ਅੱਜ ਤੋਂ 70-80 ਸਾਲ ਪਹਿਲਾਂ ਦੇ ਸਾਡੇ ਲੀਡਰ ਇੰਨੇ ਵੱਡੇ ਵੱਡੇ ਵਿਦਵਾਨ ਸੀਗੇ ਤੇ ਅੱਜ ਦੇ ਜਿਹੜੇ ਸਾਡੇ ਲੀਡਰ ਆ, ਉਹਨਾਂ ਦੇ ਕੋਲ ਤਾਂ ਐਜੂਕੇਸ਼ਨ ਉਸ ਮੁਕਾਬਲੇ ਦੇ ਛੱਡੋ, ਉਹਨਾਂ ਦੇ ਕੋਲ ਬੇਸਿਕ ਐਜੂਕੇਸ਼ਨ ਹੀ ਨਹੀਂ ਹੈ। ਬਹੁਤ ਸਾਰੇ ਤਾਂ ਗ੍ਰੈਜੂਏਟ ਵੀ ਨਹੀਂ ਹੈਗੇ।
ਗ੍ਰੈਜੂਏਟ।
ਹੈ ਨਾ?
ਜਦ ਕਿ ਪੁਰਾਣੇ ਸਮੇਂ ਤੋਂ ਐਜ਼ ਕੰਪੇਅਰ ਅੱਜ ਦੇ ਸਮੇਂ ਵਿੱਚ ਜ਼ਿਆਦਾ ਓਪਰਚੁਨਿਟੀ
ਜ਼ਿਆਦਾ ਓਪਰਚੁਨਿਟੀ ਆ, ਜ਼ਿਆਦਾ ਨੌਲੇਜ ਆ, ਜ਼ਿਆਦਾ ਸੋਰਸਸ ਆ ਐਜੂਕੇਟ ਹੋਣ ਦੇ। ਇਹਦੇ ਤੋਂ ਵੀ ਆਪਾਂ ਚੈੱਕ ਕਰ ਸਕਦੇ ਹਾਂ ਕਿ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਜਿਹੜਾ ਮਿਆਰ ਆ, ਉਹ ਲੀਡਰਸ਼ਿਪ ਦੇ ਵਿੱਚ, ਸਿੱਖਿਆ ਦੇ ਵਿੱਚ ਅੱਗੇ ਜਾਣ ਦੀ ਬਜਾਏ ਉਹ ਪਿੱਛੇ ਚਲਾ ਗਿਆ।
ਪਿੱਛੇ ਜਾ ਰਿਹਾ।
ਬਿਲਕੁਲ। ਔਰ ਇਸੇ ਕਰਕੇ ਜਿੰਨੀ ਤਰੱਕੀ ਸਾਡੇ ਦੇਸ਼ ਨੂੰ ਅੱਜ 70-80 ਸਾਲ ਆਜ਼ਾਦ ਹੋਣ ਤੋਂ ਬਾਅਦ ਕਰ ਲੈਣੀ ਚਾਹੀਦੀ ਸੀ, ਆਪਾਂ ਅੱਜ ਵੀ ਘੁੰਮ ਫਿਰ ਕੇ ਦੇਖਦੇ ਹਾਂ, ਮੈਂ ਸਾਰਾ ਇੰਡੀਆ ਲਗਭਗ ਘੁੰਮ ਚੁੱਕਿਆ, ਉਹ ਤਰੱਕੀ ਸਾਨੂੰ ਅੱਜ ਵੀ ਨਜ਼ਰ ਨਹੀਂ ਆਉਂਦੀ, ਕਿਉਂਕਿ ਸਾਡੇ ਕੋਲ ਚੰਗੇ ਪੜ੍ਹੇ ਲਿਖੇ, ਇੰਟੈਲੀਜੈਂਟ, ਓਨੈਸਟ ਲੀਡਰ ਨਹੀਂ ਹੈਗੇ।
ਨਹੀਂ ਹੈ।